ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੌਜੀ ਸਾਹਿਬ ਕੋਲ ਫਿਰ ਪੁੱਜ ਚੁੱਕੇ ਹਾਂ ਜੀ, ਪਿੰਡ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਸੰਦੀਪ ਡੇਅਰੀ ਵੇ- ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ? ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਦੀਪ ਜੀ ਠੀਕ ਠਾਕ ਜੀ?
ਬਸ ਵਧੀਆ,
ਚਲੋ ਪ੍ਰਮਾਤਮਾ ਕਰੇ ਇਸੇ ਤਰ੍ਹਾਂ ਵਧੀਆ ਰਹੇ। ਯਾਤਰਾ ਕਰਿਆ ਤੁਸੀਂ ਅਮਰਨਾਥ ਤੇ ਸਾਨੂੰ ਵੀ ਘੁੰਮ ਘੰਮ ਲੈਣ ਦਾ ਮੌਕਾ ਦੇ ਦਿੱਤਾ ਚਾਰ ਦਿਨ।
ਠੀਕ ਠਾਕ।
ਚਲੋ ਅਸੀਂ ਫਿਰ ਤੁਰ ਲਿਆ ਹੈ।
ਅੱਜ ਤੁਸੀਂ ਘੁੰਮਿਆ ਕਿ ਨਹੀਂ?
ਛੁੱਟੀ ਛੱਟੀ ਉਹ ਕਹਿੰਦੇ ਫੌਜ 'ਚ ਵੀ ਮਿਲਦੀ ਛੁੱਟੀ, ਚਲੋ ਇਹ ਵੀ ਮਿਲ ਗਈ ਹੈ ਨਾ।
ਹਾਂ, ਉਹਨਾਂ ਮਿਲ
ਉੱਦਾਂ ਤਾਂ ਅਸੀਂ ਕਰਨ ਨਹੀਂ ਦਿੰਦੇ, ਨਾ ਤੈਨੂੰ ਕਰਨ ਦਿੰਦੇ, ਨਾ ਆਪ ਹੀ ਖੜੀ ਦੀ ਵੀ ਭੱਜ ਲਓ ਫੜ ਲਓ ਘਰੇ, ਕਮਾਈ ਕਰ ਲਈ ਛੇਤੀ ਨਾਲ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਚਲੋ ਜਿੱਥੇ ਪਰਮਾਤਮਾ ਨੇ ਦਾਣਾ ਪਾਣੀ ਲਿਖਿਆ ਦਿਹਾੜੀ ਉੱਥੇ ਛਕਣਾ ਪੈਂਦਾ। ਤੇ ਹੁਣ ਅੱਜ ਸੰਦੀਪ ਸਿੰਘ ਬੜੇ ਦਿਨਾਂ ਬਾਅਦ ਆਏ ਆ।
ਹਾਂਜੀ ਹਾਂਜੀ
ਤੇ ਪਹਿਲਾਂ ਤੇ ਸਭ ਤੋਂ ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ, ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ, ਨੌਂ ਅੱਠ ਇੱਕ ਚਾਰ ਇੱਕ ਸੱਤ ਅੱਠ ਇੱਕ ਦੋ ਇੱਕ। ਪਿੰਡ ਆਪਣਾ ਥਰੀਏਵਾਲ ਚੌਂਕ, ਚੌਂਕ ਦੇ ਵਿੱਚ ਰਿਹਾਇਸ਼ ਆ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਕੱਥੂ ਨੰਗਲ ਟੂਲ ਪਲਾਜ਼ੇ ਦੇ ਲਾਗੇ, ਜੈਂਤੀਪੁਰ ਦੇ ਵੀ ਲਾਗੇ ਤੇ ਮਜੀਠੇ ਦੇ ਵੀ ਲਾਗੇ ਜਿਹੇ ਆ, ਚਾਰ ਚੁਫੇਰੋਂ ਵਿੱਚ ਜੇ ਪੈ ਜਾਂਦੇ, ਬਟਾਲੇ ਤੋਂ ਵੀ ਲਾਗੇ।
ਬਿਲਕੁਲ ਜੀ।
ਤੇ ਜਿਹੜੇ ਭੈਣ ਭਰਾ ਨੇ ਮਾਲ ਲੈਣਾ ਨਾ, ਉਹ ਫੋਨ ਕਰੇ, ਐਡਰੈਸ ਪੁੱਛੇ ਫੇਰ।
ਹੂੰ
ਪਹਿਲਾਂ ਐਡਰੈਸ ਪੁੱਛਣ ਡਿਆ ਹੁੰਦਾ, ਜੇ ਤੁਹਾਡਾ ਸੌਦਾ ਬਣੋ ਜਾਂ ਕੋਈ ਗੱਲ ਰਲਦੀ ਮਿਲਦੀ ਹੋਊ ਤੇ ਫਿਰ ਆਪਾਂ ਐਡਰੈਸ ਵੀ ਦੱਸਾਂ।
ਹੂੰ
ਪਹਿਲਾਂ ਐਡਰੈਸ ਪੁੱਛਦੇ ਆ, ਐਡਰੈਸ ਪਹਿਲਾਂ ਸਭ ਤੋਂ ਵੀਡੀਓ 'ਚ ਬੋਲਿਆ ਹੁੰਦਾ ਉਹ ਸੁਣਿਆ ਕਰੋ, ਫੇਰ ਸੁਣਿਆ ਕਰੋ।
ਬਿਲ ਹਾਂ ਹਾਂ
ਅੰਮ੍ਰਿਤਸਰ ਤੋਂ ਵੀਹ ਕਿਲੋਮੀਟਰ ਦੇ ਲਾਗੇ ਚਾਗੇ ਆਪਾਂ ਤੇ ਅੰਮ੍ਰਿਤਸਰ ਹੀ ਗਿਣ ਲਈਦਾ ਆਪਾਂ, ਤੇ ਅੰਮ੍ਰਿਤਸਰ ਹੀ ਕਹਿੰਦੇ ਹਨਾ।
ਹਾਂਜੀ
ਦੀਪ ਸਿੰਘ ਮਾਲ ਤੇ ਅੱਜ ਬੜਾ ਵਧੀਆ, ਬਾਕੀ ਮਹਾਰਾਜ ਕਿਰਪਾ ਕਰੇ ਨਵੇਂ ਸਿਰੇ ਪੰਦਰਾਂ ਦਿਨ ਬਾਅਦ ਆਏ ਆ।
ਹਾਂਜੀ ਹਾਂਜੀ
ਹੁਣ ਮੈਦਾਨ 'ਚ ਪਤਾ ਲੱਗਣਾ ਹੁਣ ਗਾਹਕਾਂ ਦੇ ਸਿਰ ਤੇ ਹੀ।
ਹਾਂ ਬਿਲਕੁਲ ਜੀ।
ਬਾਕੀ ਸਾਉਣ ਦਾ ਮਹੀਨਾ ਪਤਾ ਨਹੀਂ ਮੰਦਾ ਕੇ ਤੇਜ਼ੀ ਤੇ ਮਹਾਰਾਜ ਨੂੰ ਪਤਾ।
ਹਾਂ ਇਹ
ਹੁਣ ਅਸੀਂ ਤੇ ਬੜੇ ਦਿਨਾਂ ਬਾਅਦ ਆਏ, ਜੋ ਦਿਨਾਂ ਬਾਅਦ ਆਈਏ ਨਹੀਂ ਪਤਾ ਲੱਗਦਾ। ਤੇ ਜਾਂ ਚੀਜ਼ਾਂ ਬੜੀ ਵਧੀਆ ਲਿਆਂਦੀਆਂ, ਐਚ ਐਫ ਸਾਹੀਵਾਲ ਜਰਸੀ ਸਾਰੀਆਂ ਆਈਆਂ, ਹਾਂ ਵੈਰਾਈਟੀਆਂ ਸਾਰੀਆਂ।
ਚਲੋ ਆ ਜਾਓ, ਸਾ- ਸਾਰੀਆਂ ਹੀ ਆ। ਆ ਜਾਓ ਕਰਾਂ। ਇਹ ਗੱਭਣ ਹੈ ਜੀ?
ਜਰਸੀ ਸੰਦੀਪ ਸਿੰਘ ਚਾਰ ਦੰਦ ਵੱਛੀ ਨਹੀਂ, ਕੱਲ ਦੀ ਸੂਈ, ਪਿਓਰ ਚੌਗੀ ਹੈ ਹੈ ਪੀਸ ਕੋਕਾ ਪੀਸ।
ਅੱਛਾ, ਲੈ ਸ਼ੰਭੂ ਮੂੰਹ ਮਾ ਹਾਂ ਕਰਾਂ ਐਂਡ ਐਂਡ ਜੀ।
ਚੱਲ ਤੇ ਥੋੜਾ ਜਿਹਾ ਨਾ ਸੰਦੀਪ ਸਾਹਿਬ ਬੱਚਿਆਂ ਕਰਕੇ ਨਾ ਕਾਹਲੀਆਂ ਪੈਂਦੀਆਂ ਬਹੁਤ ਹੀ।
ਤੋਰੋ ਕਰਾਂ ਜੀ।
ਵੱਛੀ ਚਾਰ ਦੰਦ ਸੰਦੀਪ ਸਾਹਿਬ ਪਹਿਲਾਂ ਨਹੀਂ ਹੋਣੀ ਆ।
ਪਹਿਲਾ ਪਹਿਲਾ ਸੂਆ ਫੌਜੀ ਸਾਹਿਬ? ਪਹਿਲਾ ਸੂਆ ਹਨਾ?
ਹਾਂ ਅਜੇ ਤਾਂ ਦੋ ਕੁ ਸਾਲ ਉਮਰ ਹੋਣੀ ਸਾਰੀ, ਜਦੇ ਦੋਵਾਂ ਤੋਂ ਭਾਵੇਂ ਘੱਟ ਹੋਏ ਜਾਂ ਵੱਧ ਹੋਏ।
ਹਾਂਜੀ ਹਾਂਜੀ
ਬਹੁਤ ਵੱਛੀ ਸਾਫ ਸੰਦੀਪ ਸਿੰਘ, ਸੀਲ ਠੰਡੀ। ਤੇ ਚਲੋ ਜਰਸੀ ਨੂੰ ਕਿਹੜਾ ਕਿਸੇ ਨੇ ਕਹਿਣਾ ਤੇ ਹੁੰਦਾ ਹੀ ਨਹੀਂ ਜਰਸੀ ਨੂੰ, ਪਰ ਥਣ ਨਹੀਂ ਇਹੋ ਜਿਹਾ ਹੁੰਦਾ ਜਰਸੀ ਨੂੰ ਹੈ।
ਹਾਂ ਕਮਾ ਦੇ ਕਮਾ।
ਬਹੁਤ ਵਧੀਆ ਥਣ ਲੱਗਿਆ ਜੇ ਭਾਲ ਭੂਲੇ ਵੱਛੀ ਨੂੰ।
ਠੀਕ ਹੈ।
ਬਾਕੀ ਚਲੋ ਮਹਾਰਾਜ ਕਿਰਪਾ ਕਰੇ, ਵੱਛੀ ਨੇ ਦੁੱਧ ਵੀ ਚੰਗਾ ਪਾਉਣਾ, ਕਿਉਂ ਬਰੀਡ ਵਾਲੀ ਆ। ਲੈ ਪੁੱਤ ਲੈ, ਹੈਂ ਜਦੋਂ ਇਹੋ ਜਿਹੀ ਲੱਭਣ ਤੁਰੀਆਂ ਲੱਭਦੀ ਨਹੀਂ।
ਨਾ ਨਸਲਾ ਪੂਰੀ ਜੀ, ਨਸਲਾ ਪੂਰੀ। ਹਾਂਜੀ
ਲੈ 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 ਲੈ, ਹੌਲੀ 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 ਵੇਖ ਇੱਥੇ ਭਾਵੇਂ ਕੌਲੀ ਰਖਾ ਲਾ।
ਆ ਜਾਓ ਜੀ, ਆ ਜਾਓ।
ਹੈ ਸੰਦੀਪ ਸਿੰਘ, ਹੈਂ ਇਹਨਾਂ ਦਾ ਮੂੰਹ ਹੀ ਏਦਾਂ ਦਾ ਹੁੰਦਾ, ਘਲਿਆਰੀ ਜੋਗਾ ਹੈ ਨਹੀਂ, ਘਲਿਆਰੀ ਪਈ ਹੁੰਦੀ ਲਾਹ ਜਾਂਦੀ ਆ।
ਆਹ ਹੁਣ ਫੌਜੀ ਸਾਹਿਬ ਇਹਨਾਂ ਨੂੰ ਲ- ਸੋਹਣੇ ਬੜੇ ਲੱਗਦੇ ਆ ਕਿ ਨਹੀਂ? ਬੜੇ ਹੀ ਸੋਹਣੇ ਲੱਗਦੇ ਇਹਨਾਂ ਨੂੰ। ਹਾਂ
ਪਰ ਇਹਨੂੰ ਕਰਦੇ ਆ ਇੱਕ ਲੱਖ ਸੰਦੀਪ ਸਿੰਘ ਅੱਜ ਤੇ ਉਹ ਗੱਲ ਵੀ ਮੰਦਿਆਂ ਵਾਲਾ ਹੀ ਭਾਅ ਕਰਨਾ ਆਪਾਂ ਤੇ ਮੇਰੇ ਭੈਣ ਭਰਾ ਬਹੁਤਾ ਤੰਗ ਨਾ ਕਰਿਆ ਕਰੋ ਮੁੜ ਕੇ ਵੀ ਰੇਟ ਵੱਧ ਘੱਟ ਕਰਾਓ।
ਚਲੋ
ਮੁੱਲ ਭਾਵੇਂ ਪੈਂਹਠ ਕਰਾ ਲਾ, ਸੱਠ ਕਰਵਾ ਲਾ, ਪਚਵੰਜਾ ਹਜ਼ਾਰ ਦੀ ਵੱਛੀ ਦੇਣੀ।
ਠੀਕ ਹੈ, ਤੂੰ ਵੀ ਯਾਤਰਾ ਤੋਂ ਆਇਆ, ਮੈਂ ਵੀ ਯਾਤਰਾ ਤੋਂ ਆਇਆ, ਜੋ ਛਡਾਉਣਾ ਛਡਾਲਾ, ਨਹੀਂ ਜੋ ਜਾਇਜ਼ ਕਰਨ, ਪੰਜ ਛੱਡਦੇ ਆ, ਪੰਜਾਹ ਦੀ ਪੂਰੇ ਦੀ ਹੋਣੀ ਹੈ, ਕਹਿਣਾ ਨਹੀਂ ਮੁੜ ਕੇ ਕਿਸੇ ਨੇ ਘੱਟ ਵੱਧ।
ਠੀਕ ਆ, ਬਸ ਠੀਕ ਆ ਬਾਈ, ਕੋਈ ਛੱਡ ਦਿਓ, ਚੱਲ ਦੋ ਛੱਡ ਦਿਓ, ਚਲੋ ਜਾਣ ਦਿਓ, ਬਸ ਠੀਕ ਆ।
ਠੀਕ ਹੈ, ਸਾਹੀਵਾਲ ਪਿਓਰ ਚਾਰ ਦੰਦ ਵੱਛੀ, ਪਹਿਲਾਂ ਭਾਵੇਂ ਮੂੰਹ ਪੁੱਟ ਲਓ ਤੇ ਠੰਡੀ ਜਰਸੀ ਸਮਝੋ।
ਸਾਹੀਵਾਲ ਲਓ ਜੀ, ਲੈ ਸਾਹੀਵਾਲ ਪਿਓਰ ਚਾਰ ਦੰਦ, ਕਰੋ ਚੈੱਕ।
ਡਰਨਾ ਉਹਨੇ ਡਰਨਾ ਹੁਣ ਕੈਮਰੇ ਕਰਕੇ। ਆ ਲਓ ਇੱਧਰ ਆ ਸ਼ੰਭੂ।
ਵਾਹ ਜੀ, ਅੱਛਾ ਮੈਂ ਦਿਖਾ ਇੱਧਰ।
ਠੀਕ ਹੈ, ਇਹ ਚੀਜ਼ ਦੇ ਅਸੀਂ ਆਸ਼ਿਕ ਹਾਂ, ਤੈਨੂੰ ਪਤਾ ਸਾਹੀਵਾਲ ਵੀ ਉਹ ਲੈਣੀ ਜਿਹੜੀ ਇਦਾਂ ਦੀ ਹੋਵੇ, ਹੈ ਕਿ ਨਹੀਂ?
ਹੂੰ ਹੂੰ ਲੈ ਵੈੜ ਹੀ ਚੰਗੀ ਫੁਸਾ, ਬਹੁਤ ਬਹੁਤ ਨਸਲ ਵੈੜ ਦੀ।
ਹੈਂ, ਪਿਓਰ ਬੰਨ ਪਿਓਰ ਧੁੰਨ, ਇਹਦੇ 'ਚ ਨਹੀਂ ਕੋਈ ਕਹਿ ਵੀ ਇਹ ਨਹੀਂ ਸਾਹੀਵਾਲ।
ਹਾਂ
ਆ ਝੱਲ ਢੱਕਦੀ ਜਨਾ ਗਾਨੀ ਪਾ ਕੇ ਉਦਾਂ ਝੱਲ ਬਹੁਤ ਜ਼ਿਆਦਾ। ਚੱਲ ਚੱਲ ਮੇਰੀ ਪੁੱਤ ਚੱਲ, ਥੋੜ੍ਹੀ ਜਿਹੀ ਤੈਨੂੰ ਪਤਾ ਜ਼ੋਰ 'ਚ ਹੁੰਦੀ ਆ ਉਦਾਂ, ਪਰ ਫਿਰ ਵੀ ਬੜੀ ਸ਼ਰੀਫ ਜੀ ਆ। ਪਰੇ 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 ਪੱਥਰ ਜਿਹੇ ਤੋਂ ਮਿੱਟੀ ਦੇ ਨਾਲ ਤੋੜ। ਸੰਦੀਪ ਸਿੰਘ ਜਿੱਦਾਂ ਦੀ ਆਪ ਗੋਲ ਮਟੋਲ ਉਦਾਂ ਦਾ ਗੋਲ ਮਟੋਲ ਲੇਵਾ ਬਣਾਉਣਾ, ਜਿੱਦਾਂ ਦੀ ਗੋਲ ਮਟੋਲ ਜੀ ਆਪ ਆ ਨਾ ਉਦਾਂ ਦਾ ਲੇਵਾ ਬਣਾਉਂਗੀ।
ਹੈ ਹਾਂਜੀ ਹਾਂ ਬਿਲਕੁਲ, ਹਾਂ ਬਿਲਕੁਲ ਜੀ,
ਹੈਂ, ਲੇਵੇ ਵੱਲੋਂ ਨਹੀਂ ਕਹ ਰਹਿਣ ਦਿੰਦੀ ਭਾ। ਇਹ ਨਾ ਸੰਦੀਪ ਸਿੰਘ ਇਹੋ ਚੀਜ਼ ਜਦੋਂ ਕਿਸੇ ਗਾਹਕ ਨੂੰ ਲੋੜ ਹੋਵੇ ਨਾ ਉਦੋਂ ਨਹੀਂ ਮਿਲਦੀ।
ਹਾਂਜੀ
ਕਈ ਗਾਹਕ ਭੈਣ ਭਰਾ ਫੋਨ ਕਰਨ ਸਾਨੂੰ ਸਾਹੀਵਾਲ ਲੱਭ ਕੇ ਦਿਓ, ਕਿਤੇ ਚੌਗੀ ਵੱਛੀ, ਕਿਤੇ ਚੌਗੀ ਵੱਛੀ ਪਹਿਲਣ ਹੋਵੇ, ਸਾਫ਼ ਸੁਥਰੀ ਹੋਵੇ।
ਹੂੰ
ਠੀਕ ਹੈ, ਆਵੇ ਆਹ ਚੀਜ਼ਾਂ ਭਰਪੂਰ ਕੇ ਸੁਣਾ।
ਬਿਲਕੁਲ ਜੀ।
ਵੱਛੀ ਨੇ ਦਿਨ ਪੰਦਰਾਂ ਕੁ ਲੈ ਜਾਣੇ ਸੰਦੀਪ ਸਿੰਘ, ਦਸ ਵੀ ਖੜ ਸਕਦੀ।
ਹੂੰ
ਮੂੰਹ ਪਟਾ ਦੇ ਕਾਕੇ ਵਿਖਾ ਦੇ ਚਾਰ ਦੰਦ, ਇਹ ਵੀ ਚਾਰ ਉਹ ਵੀ ਚਾਰ, ਜਿਹਨੇ ਲੈਣੀ ਮੂੰਹ ਪੁੱਟ ਕੇ ਖੜਿਓ।
ਆ ਚਾਰ ਚਾਰ ਚਾਰ, ਨਿਆਣਾ ਪਾਉਣ ਦੀ ਲੋੜ ਨਹੀਂ।
ਪਿਓਰ ਚੌਗੀ ਸੰਦੀਪ ਸਿੰਘ। ਹੈਂ, ਤੇ ਸੰਦੀਪ ਉਹ ਠੰਡੀ ਬੜੀ, ਅਸੀਂ ਛੜੀਆਂ ਵੀ ਨਹੀਂ ਬੰਨੀਆਂ।
ਹੂੰ
ਸੰਦੀਪ ਸਿੰਘ ਮੁੱਲ ਇਹਦਾ ਵੀ ਉੜਦੀਆਂ ਵਾਲਾ ਹੀ ਮੁੱਲ ਪਚਵੰਜਾ, ਦੋਵੇਂ ਪੰਜਾਹ ਪੰਜਾਹ ਦੀਆਂ ਕਰ ਦੇਣੀਆਂ, ਜਿਹੜੀ ਮਰਜ਼ੀ ਲੈ ਲੇ, ਚਾਹੇ ਕੋਈ ਜਰਸੀ ਲੈ ਲੇ ਚਾਹੇ ਕੋਈ ਸਾਹੀਵਾਲ।
ਹਾਂਜੀ ਚਲੋ ਠੀਕ ਆ, ਬਸ ਠੀਕ ਆ, ਠੀਕ ਆ, Okay okay.
ਠੀਕ ਹੈ, ਓਕੇ ਹੈ ਨਾ? ਵੇਖ ਲਾ ਵੱਛੀਆਂ ਕੀ ਚੀਜ਼ ਆ, ਐਂਡ ਆ ਮੰਦੇ ਵਾਲਾ ਭਾ, ਨਹੀਂ ਤੇ ਸੱਠ ਸੱਠ ਪੈਂਹਠ ਪੈਂਹਠ ਹਜ਼ਾਰ ਦੀਆਂ ਵੱਛੀਆਂ ਸੀ।
ਮੈਂ ਨਾ ਜੀ ਐਂਡ ਹੀ ਆ ਜੀ। ਹੂੰ ਮੰਦੇ ਬਿਲਕੁਲ।
ਚੱਲ ਪੁੱਤ, ਇਹ ਵੀ ਪਹਿਲਣ ਸੂਈ ਸੰਦੀਪ ਸਾਹਿਬ, ਇਹਦਾ ਬੱਚਾ ਮਰ ਗਿਆ, ਜੜੀਆਂ ਬੜਾ ਡਈ, ਕੱਲ੍ਹ ਦਾ ਬੱਚਾ ਮਰ ਗਿਆ ਜੇ।
ਆਹਾ ਜੀ। ਹੂੰ
ਤੇ ਉਹ ਉੱਦਾਂ ਚਵਾਈ ਚੂਈ ਨੇ ਤੈਨੂੰ ਪਤਾ ਇਹਨਾਂ ਕੀ ਕਹਿਣਾ ਸੀ, ਤੇ ਸਗੋਂ ਹੁਣ ਮਸ਼ੀਨ ਲੈਣ ਦੀ ਆ, ਤੇ ਜਿਹੜੀ ਹੁਣ ਸੀਲ ਹੀ ਹੁੰਦਾ ਆਪਣੇ ਕੋਲ ਮਾਲ, ਅਸੀਂ ਜ਼ਿਆਦਾ ਮਸ਼ੀਨ ਹੀ ਲਾਉਣ ਡੈ ਪਏ ਹੁਣ, ਸਗੋਂ ਮਸ਼ੀਨ ਹੀ ਲਾਉਣ ਡੈ ਪਏ ਸਾਰੀਆਂ ਗਾਵਾਂ ਨੂੰ।
ਹਾਂਜੀ
ਇਹ ਵੀ ਲਵਾ ਲੈਂਦੀ ਬੜੀ ਵਧੀਆ।
ਹੂੰ
ਪਹਿਲਣ ਵੱਛੀ ਸੰਦੀਪ ਸਾਹਿਬ, ਇਹ ਵੀ ਚੌਗੀ ਕੇ ਛਿੱਗੀ ਆ, ਮੂੰਹ ਪੁੱਟ ਕੇ ਵੇਖਣਾ ਪੈਣਾ ਜਾਣ ਦੇ ਪੁੱਤ।
ਹਾਂ ਗੱਭਣ ਆ ਨਾ ਜੀ ਵੀ?
ਨਹੀਂ ਸੂਈ ਆ, ਬੱਚਾ ਮਰ ਗਿਆ ਸੰਦੀਪ ਸਿੰਘ ਦਾ, ਇਹਦਾ ਕੱਲ੍ਹ ਦਾ ਬੱਚਾ ਮਰ ਗਿਆ, ਡਿੰਗਣ ਤਾਂ ਹੀ ਡੇ।
ਅੱਛਾ ਸੂਈ ਆ, ਅੱਛਾ ਬੱਚਾ ਮਰ ਗਿਆ। ਕਿੰਨਾ ਫੌਜੀ ਸਾਹਿਬ ਕਿੰਨਾ ਦੁੱਧ ਆ ਫਿਰ?
ਦੁੱਧ ਸੰਦੀਪ ਸਾਹਿਬ ਚੌਦਾਂ ਪੰਦਰਾਂ ਕਿਲੋ ਹੋ ਸਕਦਾ, ਅੱਜ ਡਿੰਗਣ ਡੁੰਗਣ ਡਈ ਆ। ਖਲੋਣ ਦੇ ਪੁੱਤ, ਖਲੋਣ ਦੇ, ਮਾੜੀ ਡਰਦੀ ਆ, ਉੱਥੇ ਲੈ ਜਾ, ਉੱਥੇ ਲੈ ਚੱਲ, ਕੋਈ ਨਹੀਂ।
ਆ ਥੋੜ੍ਹਾ ਚਿਰ ਫਰਕ ਪੈ ਵੀ ਜਾਊਗਾ ਕਿਲੋ।
ਨਹੀਂ ਨਹੀਂ ਉਹ ਬੱਚੇ ਕਰਕੇ ਵੀ ਡੈ ਵੀ ਡਰਨਾ, ਉਹ ਨਹੀਂ ਗੱਲ, ਤੈਨੂੰ ਪਤਾ ਇਹ ਨਸਲ ਨੇ ਕੀ ਕਹਿਣਾ।
ਹਾਂਜੀ ਹੂੰ
ਵੇਖ ਆ ਥਣ ਵਿਖਾ ਸ਼ੰਭੂ, ਆ ਵੇਖ ਕਿੱਦਾਂ ਦਾ ਲੱਗਾ ਲੇਵਾ ਲੂਆ, ਬਹੁਤ ਟੌਪ ਦੀ ਵੱਛੀ।
ਹੂੰ ਸ਼ੰਭੂ ਨੇੜੇ। ਹੂੰ
ਦੋਸਤ ਸੰਦੀਪ ਸਾਹਿਬ ਚੌਦਾਂ ਪੰਦਰਾਂ ਕਿਲੋ, ਪਰ ਇਹ ਨਾ ਅੱਜ ਇਹ ਡਿੰਗਣ ਬੜਾ ਡਈ ਕੱਲ੍ਹ ਦੀ ਹੁਣ ਬੱਚੇ ਨਾਲ ਕਰਕੇ, ਤੇ ਫਿਰ ਵੀ ਚੌਦਾਂ ਨਾ ਉਹ ਤੁਸੀਂ ਤੇਰਾਂ ਲਾ ਲਓ ਜਾਂ ਹੋਰ ਕਿਲੋ ਘੱਟ ਲਾ ਲਓ, ਬਾਰਾਂ ਹੀ ਕਿਲੋ ਲਾ ਲਓ ਲੀਟਰ ਵਾਲਾ, ਇਹ ਨਹੀਂ ਵੀ ਘੱਟ ਵੱਧ ਹੋਊ।
ਹਾਂਜੀ ਹੂੰ
ਤੀਸਰਾ ਮੁੱਲ ਇਹਦਾ ਵੀ ਉਹੋ ਹੀ ਗੱਲ ਹੈ ਉੜਦੀਆਂ ਵਾਲਾ ਹੀ, ਇਹ ਵੀ ਪੰਜਾਹ ਦੀ।
ਪੰਜਾਹ ਦੀ ਚੱਲਣ ਦਿਓ,
ਠੀਕ ਹੈ, ਇਹ ਘਟਾਉਣੇ ਇਹ ਚੋਂ
ਚਲੋ ਦੋ ਛੱਡ ਦਿਓ,
ਤਿੰਨ ਛੱਡ ਦੇ ਯਾਰ, ਸੰਤਾਲੀ ਹਜ਼ਾਰ ਦੀ।
ਚਲੋ ਸੰਤਾਲੀ ਹਜ਼ਾਰ ਦੀ, ਬਸ ਠੀਕ ਆ, ਬਸ ਠੀਕ ਆ।
ਚੇਤਾ ਚੂਤਾ ਨਹੀਂ ਰਹਿਣਾ, ਵੀਡੀਓ ਵੇਖ ਕੇ ਦੱਸਣਾ ਵੀ ਆਹ ਇੰਨੇ ਦੀ ਜੇ, ਇਹ ਸੰਤਾਲੀ ਦੀ ਜੇ।
ਚਲੋ ਆਹ ਜੀ।
ਤੀਸਰਾ ਵੀ ਸੂਈ ਇਹਦੇ ਮਗਰ ਵੱਛਾ, ਉਹਦੇ ਜਰਸੀ ਮਗਰ ਵੱਛੀ ਜੇ, ਜਰਸੀ ਸੱਚ ਉਹ ਦੱਸਿਆ ਹੀ ਨਹੀਂ ਆਪਾਂ।
ਅੱਛਾ ਅੱਛਾ, ਉਹਦੇ ਮਗਰ ਵੱਛੀ ਆ।
ਉਹਦੇ ਮਗਰ ਵੱਛੀ ਬਹੁਤ ਟੌਪ ਦੀ, ਇਹਦੇ ਮਗਰ ਵੱਛਾ।
ਠੀਕ ਆ। ਇਹਦੇ ਮਗਰ ਵੱਛਾ ਆ ਗਿਆ।
ਇਹਦੇ ਕੋਲ ਦੁੱਧ ਸੰਦੀਪ ਸਿੰਘ ਹੋਣਾ ਵਾ ਤੇਰਾਂ ਕਿਲੋ ਹੋਣਾ, ਪਰ ਤੁਸੀਂ ਬਾਰਾਂ ਲਾਓ।
ਬਾਰਾਂ ਲਾਏ ਹਨੇ।
ਹਾਂ, ਇਹ ਵੀ ਉਦਾਂ ਅਸੀਂ ਮਸ਼ੀਨ ਤੇ ਜੋ ਦੰਦਾਂ 'ਚ ਬੈਠ ਉਦਾਂ ਇਹ ਵੀ ਅਜੇ ਤੋਰ ਪਤਾ ਨੂੰ ਹੈ, ਦੂਜਾ ਸੂਆ ਹੋ ਸਕਦਾ ਵਾ, ਪਰ ਹੈ ਦੰਦਾਂ 'ਚ, ਪਿਓਰ ਪੰਜਾਬ ਵਾਲੀ ਜਰਸੀ ਸੰਦੀਪ ਸਿੰਘ।
ਹਾਂ
ਖਾਣ ਤੁਹਾਨੂੰ ਬੜਾ ਤੇ ਚੁਆਈ ਤੇ ਸੀਲ ਵੀ ਬਹੁਤ ਸੰਦੀਪ ਜੀ, ਨਜ਼ਾਰੇ ਵਾਲਾ ਕੰਮ ਹੈ।
ਹਾਂਜੀ ਭਾਜੀ।
ਸੰਦੀਪ ਸਿੰਘ ਮੁੱਲ ਇਹਦਾ ਵੀ ਉੜਦੀਆਂ ਵਾਲਾ ਹੀ। ਇਹਦੇ ਮਗਰ ਵੱਛਾ, ਜਿਹਦੀ ਸੂੰਦੇ ਦੀ ਵੀਡੀਓ ਹੈਗੀ, ਵੱਛਾ ਇਹਨੇ ਹੋਰ ਰੰਗ ਦਾ ਦਿੱਤਾ ਤੇ ਉਹਨਾਂ ਵੀਡੀਓ ਬਣਾਈ ਆ ਬੰਦਿਆਂ ਤੇ ਆਪਾਂ ਉਹ ਵੀਡੀਓ ਨਾਲ ਹੈ।
ਠੀਕ ਹੈ, ਠੀਕ ਹੈ ਜੀ।
ਬਿਲਕੁਲ ਸੀਲ, ਇਹਨੇ ਕੀ ਕਹਿਣਾ, ਚੁਆਈ ਇੱਕ ਨੰਬਰ ਦੀ। ਸੰਦੀਪ ਸਿੰਘ ਇਹਦਾ ਵੀ ਮੁੱਲ ਪੰਤਾਲੀ ਹਜ਼ਾਰ, ਬਤਾਲੀ ਦੀ ਦੇ ਦਈਏ।
ਚਾਲੀ ਚੱਲਣ ਦੋ।
ਚਲੋ ਓਕੇ, ਚਾਲੀ ਦੀ, ਸੰਤਾਲੀ ਦੀ।
ਤੇ ਆਹ ਜੀ ਹੋ ਸਾਹਿਬ।
ਇਹ ਸੰਦੀਪ ਸਿੰਘ ਗੱਭਣ, ਹਾਂ ਬਹੁਤ ਚੰਗੀ ਵੱਛੀ ਸੰਦੀਪ ਸਿੰਘ ਵੀ, ਜਰਸੀ ਆ ਜਾਂਦੀ ਆ, ਕਿਸੇ ਨੇ ਆਪਣੀ ਸਮਝ ਨਾਲ ਲੈਣੀ, ਉੱਦਾਂ ਅਸੀਂ ਤੇ ਜਰਸੀ ਸਮਝ ਕੇ ਵੇਚਾਂਗੇ।
ਅੱਛਾ, ਇਹ ਗੱਭਣ। ਠੀਕ ਆ।
ਬਣੂ ਬਣੂ ਬੜੀ ਹੈ, ਦੇਣੇ ਨੇ ਦਸ ਕੁ ਲੈਣੇ ਜੇ। ਸੀਲ ਇਹ ਵੀ ਸੰਦੀਪ ਸਿੰਘ ਉਦਾਂ ਹੀ, ਮਤਲਬ ਇੱਥੇ ਹੀ ਖਲੋਣ ਦੇ ਪੁੱਤ ਹੈ ਨਜ਼ਾਰਾ।
ਹਾਂਜੀ।
ਤੇ ਥਣ ਵਿਖਾ ਦੇ ਸ਼ੰਭੂ ਭਾ।
ਹੂੰ
ਅਜੇ ਵੱਛੀ ਨੇ ਸੰਦੀਪ ਸਿੰਘ ਕੱਟ ਵਾਲਾ ਲੇਵਾ ਬਣਨਾ ਬੜਾ। ਲੈ ਚੱਲ ਪੁੱਤ, ਇਹ ਛਿੱਗੀ ਆ ਮੂੰਹ ਅਜੇ ਦੂਜਾ ਸੂਆ
ਬੱਚਾ ਹੀ ਹੋਣਾ ਇਹਦੇ ਮਗਰ ਵੀ ਬੱਚੇ।
ਹੈਂ। ਨਹੀਂ ਸੂਣ ਵਾਲੀ ਸੰਦੀਪ ਸਿੰਘ, ਤੂੰ ਹੁਣ ਵੱਛਾ ਕਹਿਤਾ ਵੇ, ਵੱਛਾ ਦੇ ਦੇ, ਵੱਛੀ ਦੇ ਦੇ ਕੰਪਨੀ ਦਾ, ਹੈਂ ਇਹਦੇ ਵਿੱਚੇ ਆ, ਕਰਮਾਂ ਦੀ ਗੱਲ ਆ।
ਅੱਛਾ, ਗੱਭਣਾ। ਇਹ ਗਾਉਣ ਕਰੇਗਾ ਕਿਸੇ ਕਰੇ।
ਪਰ ਉਹਦਾ ਵੈੜ ਪਤਲੀ ਆ ਸੰਦੀਪ ਸਿੰਘ, ਵੱਖੀ ਵੁੱਖੀ ਭਾਰੀ ਨਹੀਂ ਹੈਗੀ, ਦਊ ਸ਼ਾਇਦ ਵੱਛੀ। ਵੱਛੇ ਵਾਲੀ ਗਾਂ ਦੀ ਵੱਖੀ ਬੜੀ ਭਾਰੀ ਹੋ ਜਾਂਦੀ।
ਹਾਂਜੀ ਭਾਜੀ।
ਸੰਦੀਪ ਸਿੰਘ ਇਹਦਾ ਵੀ ਹੁਣ ਚਲੋ ਬਹੁਤੀਆਂ ਵੱਡੀਆਂ ਗੱਲਾਂ ਨਹੀਂ, ਮੁੱਲ ਤੇ ਇਹਦਾ ਪੰਜਾਹ ਹਜ਼ਾਰ ਕਰਨ ਨੂੰ ਜੀ ਕਰਦਾ, ਪੰਤਾਲੀ ਦੀ ਦੇ ਦਈਏ।
ਚਲੋ ਠੀਕ ਆ, ਚੱਲਣ ਦੋ।
ਹੈਂ ਠੀਕ ਆ, ਕਰਨਾ ਉਹ ਘਾਟਾ ਵਾਧਾ ਕਰ ਲਾ ਯਾਰ।
ਚਲੋ ਚਲ ਦੋ ਹੀ ਛੱਡ ਦਿਓ,
ਤਰਤਾਲੀ ਹਜ਼ਾਰ ਦੀ ਜੱਸ ਰੇਟ ਤੁਸੀਂ ਦੱਸਣਾ ਵੇਖ ਵੇਖ ਕੇ।
ਤਰਤਾਲੀ ਹਜ਼ਾਰ ਦੇ। ਬਟ ਰੇਟ ਤਾਂ ਆਪੇ ਦੱਸੀ ਜੇ ਬਾਈ।
ਇਹ ਸੂਈ ਸੰਦੀਪ ਸਿੰਘ, ਇਹਦੇ ਮਗਰ ਕਾਕਾ ਕੀ ਆ? ਵੱਛੀ, ਤਾਜੀ ਸੂਈ ਕੱਲ ਦੀ
ਮੱਛੀ ਲੈ ਸ਼ਬਦ ਦਿਖਾ, ਬਹੁਤ ਸੋਹਣਾ ਥਣ ਲੇਵਾ।
ਸੰਦੀਪ ਸਿੰਘ, ਕੱਲ ਦੀ ਸੂਈ ਆ, ਨਹੀਂ ਪਰਸੋਂ ਦੀ। ਤੇ ਦੁੱਧ ਇਹਦੇ ਕੋਲ ਬਾਰਾਂ ਕਿਲੋ ਬੋਲਾ ਹੋਊਗਾ, ਤੁਸੀਂ ਦਸਾਂ ਦੀ ਗਰੰਟੀ ਲਓ,
ਦਸ ਮੰਨ ਲਈ ਹੈ।
ਬਾਰਾਂ ਕਿਲੋ ਬੋਲਾ।
ਹੂੰ
ਕਈ ਭੈਣ ਭਰਾ ਨਾ ਆ ਕੇ ਇੱਥੇ ਸਿਆਣੇ ਬਿਆਣੇ ਬੰਦੇ ਹੁੰਦੇ ਆ, ਬਜ਼ੁਰਗ, ਉਹ ਵੀ ਕਹਿੰਦੇ ਲੈ ਦੁੱਧ ਕਿੰਨਾ।
ਹਾਂ
ਹੁਣ ਜਿਹੜੀ ਨੇ ਅਜੇ ਬੱਚਾ ਕੱਢਿਆ, ਲਹੂ ਮਾਰਨ ਡਈ, ਗੰਦ ਮੰਦ ਅੰਦਰੋਂ ਆਉਣ ਡਿਆ, ਪੁੜੇ ਨਹੀਂ ਚੁੱਕੇ, ਉਹਦਾ ਦੁੱਧ ਨਾ ਪੁੱਛਣ, ਰਿਕੁਐਸਟ ਹੀ ਆ।
ਨਹੀਂ ਨਹੀਂ ਉਹ ਆ ਬਿਲਕੁਲ ਦੋ
ਬਾਕੀ ਸਿਆਣੀ ਤੇ ਦੁਨੀਆ ਬੜੀ ਜਾਣਦੇ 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 ਹੈਂ।
ਬਿਲਕੁਲ ਜੀ। ਉਹਦਾ ਫਿਰ ਤੁਹਾਨੂੰ ਪਤਾ ਧਾਰਾਂ ਹੀ ਮਾਰਨੀਆਂ ਪੈਣੀਆਂ ਜਦੋਂ ਧਾਰਾਂ ਵਾਲੀਆਂ ਹੀ
ਅਸੀਂ ਜਦੋਂ ਬਾਹਰੋਂ ਲੈਣੀ ਆ ਨਾ ਇਹੋ ਜਿਹੀ ਵੈੜ, ਮੰਨ ਲਓ ਦਿਹਾੜੀ ਡੰਗ ਦੀ ਸੂਈ, ਤੇ ਆਖਣਾ ਅਜੇ ਵੰਡ ਨਹੀਂ ਲਿਆਂਦਾ, ਅਜੇ ਇਹਨੂੰ ਪਹਿਲਾਂ ਕੁਝ ਪਿਆ ਹੀ ਨਾ, ਗਰਮੀ ਬੜੀ ਹੀ, ਹੁਣ ਪਾਉਂਦੇ ਆ ਫੇਰ ਕੁਝ ਦਊਗੀ।
ਧਾਰਾਂ ਮਾਰ ਕੇ ਲੈ। ਹਾਂ ਹਾਂ
ਜਦੋਂ ਸਾਡੇ ਘਰ ਆਈ ਦੀ ਰਾਤ ਦੀ ਸੂਈ ਤੇ ਸਵੇਰੇ ਪੁੱਛਣਗੇ ਜੇ ਬੱਚੇ ਨੂੰ ਗਾਂ ਚੱਟਣ ਡਈ, ਉਹ ਆਖਣਗੇ ਦੁੱਧ ਕਿੰਨਾ, ਜੇਰ ਨਹੀਂ ਸੁੱਟੀ ਹੁੰਦੀ।
ਦੁੱਧ ਕਿੰਨਾ? ਨਹੀਂ
ਫਿਰ ਵੀ ਇਹਦੇ ਵੱਛੀ ਕੋ ਬਾਰਾਂ ਕਿਲੋ ਬੋਲਾ ਵਾ, ਤੁਸੀਂ ਦਸ ਲਾ ਲਓ, ਦਸ ਕਿਲੋ ਪੱਕਾ ਹੈਗਾ ਮਿੰਤੀ ਵਾਲਾ। ਤੇ ਮੁੱਲ ਸੰਦੀਪ ਸਾਹਿਬ ਦਾ ਵੀ ਪਚਵੰਜਾ, ਅੱਜ ਇਹ ਵੀ ਪੰਜਾਹ ਦੀ, ਪੰਜਾਹ ਪੰਜਾਹ ਵਾਲੀਆਂ ਤਿੰਨ ਹੋ ਗਈਆਂ ਨਾ, ਪੰਜਾਹ ਦੀ ਪੂਰੇ ਦੀ।
ਪੰਜਾਹ। ਹਾਂ, ਚਲੋ ਯੈਸ ਨੋ
ਜੈਸ ਨੋ, ਵੱਧ ਨਹੀਂ ਕਰਨੀ। ਨਾੜਾ ਨੂੜਾ ਵਿਖਾ ਦੇ ਰਾਜੂ। ਸ਼ੰਭੂ ਇਹ ਇੱਧਰ, ਇਹ ਨਾੜਾ ਕਿਦਾਂ ਬਹਾਨੇ ਬੁੰਦੇ, ਬਹੁਤ ਟੌਪ ਦੀ ਚੁਆਇਸ ਦੀ ਕੋਈ ਨਿਆਣਾ ਨਹੀਂ ਪਾਉਣਾ।
ਆ ਠੀਕ।
ਬੱਚੀ ਇਹਦੇ ਮਗਰ, ਇਹ ਪਹਿਲਣ ਚਾਰ ਦੰਦ ਤੋਹਫਾ ਸੂਈ ਸੰਦੀਪ ਸਿੰਘ, ਇਹਦੇ ਮਗਰ ਬੱਚਾ।
ਇਹ ਗੱਭਣ ਹੈ ਜੀ? ਅੱਛਾ, ਸੂਈ ਪਹਿਲਾਂ। ਵਾਹ,
ਵਿਖਾ ਦੇ ਮੂੰਹ ਪਹਿਲਾਂ, ਚੌਗੀ ਪਟਾ ਦੇ ਮੂੰਹ, ਵੇਖ ਫੇਰ ਮੁੜ ਕੇ ਵਿਖਾਉਂਦੇ ਤੈਨੂੰ ਕੱਦ ਇਹਦਾ। ਹੈ ਚੌਗੀ ਪਿਓਰ,
ਬਿਲਕੁਲ ਜੀ।
ਕੱਦ ਵੇਖ ਗਾਵਾਂ ਦਾ ਸੰਦੀਪ ਸਿੰਘ, ਜਿਹੜਾ ਵੱਡੇ ਫਿਰ ਉਹ ਵੀ ਬੀਮ ਹੀ ਆ। ਵੱਛੀ ਜਾਵੇ ਵੀ ਗੰਦ ਮੰਦ ਮਾਰਨ ਡਈ ਹੁਣ ਇਹਨੂੰ।
ਵਾਹ, ਲੇਵਾ ਲੇਵਾ ਚੈੱਕ ਹੈ, ਲੇਵਾ ਵੇਖੋ ਬੈਠ ਦਾ।
ਹੈ ਆ ਹੁਣ ਵੱਛੀ ਨੂੰ ਆ ਕੇ ਕਿਸੇ ਨੇ ਪੁੱਛਣਾ ਦੁੱਧ ਕਿੰਨਾ ਇਹਦਾ, ਵੱਛੀ ਗੰਦ ਮਾਰਨਾ ਸ਼ੁਰੂ ਕੀਤਾ ਦਿਹਾੜੀ ਡੰਗ ਦੀ ਸੂਈ ਨੇ, ਤੇ ਉਹ ਅਗਲਾ ਆ ਗਿਆ ਇਹਦੇ ਕੋਲ ਦੁੱਧ ਕਿੰਨਾ।
ਹਾਂ,
ਇਹ ਵੱਛੀ ਸੰਦੀਪ ਸਿੰਘ ਵੇਖ ਲਾ ਕੱਦ ਕਿੱਡਾ ਵੱਛੀ ਦਾ, ਤੇ ਫਾਰਮ ਦੀ ਵਹਿੜ ਆ। ਹੈਂ ਹੈਗੀ ਨਹੀਂ ਕੋਈ ਨਸਲ 'ਚ ਤਾਂ ਨਹੀਂ ਕਮੀ ਕੋਈ, ਥਣ 'ਚ ਚਾਰੇ ਥਣ ਵਿਰਲ ਤੇ ਲੱਗੇ ਆ।
ਹੈਗੀ ਹੈ ਜੀ। ਨਾ ਨਾ, ਬਹੁਤ ਨਸਲ, ਬੜੀ ਨਸਲ ਹੈ ਜੀ ਵੈੜ ਤੇ,
ਚੱਲ ਪੁੱਤ, ਜਾਂਦੇ ਜਾਂਦੇ ਜਾਂਦੇ, ਗਰਮੀ ਬੜੀ। ਚਲੋ ਪੁੱਤ, ਚਲੋ ਚਲੋ ਚਲੋ। ਸੰਦੀਪ ਸਿੰਘ ਹੈਂ ਇਹਦੇ ਮਗਰ ਬੱਚਾ ਸੰਦੀਪ ਜੀ, ਜਿਹੜੀ ਚੰਗੀ ਗਾਂ ਹੋਊ ਨਾ ਵੱਛੀ ਘੱਟ ਹੀ ਦਿੰਦੀ ਭੈਣ ਚੋ, ਕੁਦਰਤੀ ਗੱਲ ਆ।
ਨਸਲ ਬਹੁਤ ਹੈ ਜੀ। ਬੱਚੀ ਮਗਰ ਹੈ ਬੱਚੀ? ਅੱਛਾ, ਬੱਚਾ ਆਇਆ। ਉਹ ਬੱਚਾ ਹੀ ਬੱਚੀ ਘੱਟ ਹੀ ਦਿੰਦੇ। ਸਹੀ ਸਹੀ ਐ ਐਂ ਹੀ ਹੈ ਜੀ, ਐਂ ਹੀ ਆ।
ਵੱਛਾ ਵੀ ਤੇ ਕਾਲੇ ਰੰਗ ਦਾ ਦਿੱਤਾ ਜੇ। ਤੇ ਬਾਕੀ ਸੰਦੀਪ ਸਿੰਘ ਐਡੀ ਕਰਮਾਂ ਵਾਲੀਆਂ ਗਾਵਾਂ ਜਿੰਨੀਆਂ ਵੀ ਤਕਰੀਬਨ ਉਦਾਂ ਹੀ ਅਸੀਂ ਬੱਚਾ ਵੀ ਨਹੀਂ ਲਾਗੇ ਖਾਂਦੇ। ਕੱਲ ਪਰਸੋਂ ਦੀਆਂ ਗਾਵਾਂ ਸੂਈਆਂ ਤੇ ਮਸ਼ੀਨ ਲਾ ਲਈਦੀ ਆ ਉਦਾਂ ਹੀ।
ਹਾਂਜੀ।
ਆਵੇ ਡਰਨ ਡਈ ਆ, ਡਰਦੀ ਆ ਬਹੁਤ ਠੰਡੀ।
ਹੂੰ, ਹਾਂਜੀ।
ਸੰਦੀਪ ਸਿੰਘ ਦਾ ਮੁੱਲ ਸੱਤਰ ਪੈਂਹਠ ਦੀ ਦੇ ਦਈਏ ਕਿਉਂ ਕਾਕਾ?
ਹੂੰ, ਚਲੋ ਠੀਕ ਆ।
ਨਹੀਂ ਸੰਦੀਪ ਸਿੰਘ ਅੱਜ ਨਹੀਂ, ਅੱਜ ਮੰਦੇ ਵਾਲੇ ਭਾਅ ਸੱਠ ਹਜ਼ਾਰ ਦੀ ਵੱਛੀ ਜੈਸ ਨੂੰ ਹੋਣੀ।
ਨਹੀਂ ਠੀਕ ਹੈ ਫਿਰ, ਠੀਕ ਆ।
ਠੀਕ ਆ, ਚੌਗੀ ਵੱਛੀ ਪੰਦਰਾਂ ਕਿਲੋ ਬੋਲਾ ਸੱਚ, ਚੌਦਾਂ ਪੰਦਰਾਂ ਕਿਲੋ ਬੋਲਾ ਆ ਵੀ।
ਵਾਹ ਜੀ ਵਾਹ।
ਚਾਰ ਦੰਦ ਦੀ ਸੰਦੀਪ ਸਿੰਘ ਨੂੰ ਕਿੰਨੇ ਕਹਿਣਾ ਤੀਜੇ ਸੂਏ ਆ, ਸੂਈ ਆ, ਇਹਦੇ ਮਗਰ ਵੱਛੀ।
ਇਹ ਗੱਭਣ? ਅੱਛਾ,
ਮੂੰਹ ਵਿਖਾ ਪਹਿਲਾਂ ਇਹਦਾ, ਮੂੰਹ ਪੁੱਟ ਕੇ ਵੇਖ ਅੱਜ ਗਾਵਾਂ ਦੇ ਕੱਦ।
ਚਾਰ ਦੰਦ, ਪਹਿਲਾ ਸੂਆ।
ਆਇਆ ਤੂੰ ਵੀ ਬੜੇ ਦਿਨਾਂ ਬਾਅਦ ਆਇਆ, ਫੌਜੀ ਬੜੇ ਦਿਨਾਂ ਬਾਅਦ, ਪਰ ਲਿਆਂਦਾ ਮਾਲ ਤੋਹਫੇ ਹੀ ਨੇ।
ਨਹੀਂ, ਵਾਕਈ ਤੋਹਫੇ ਗਾੜੇ ਲੈ ਕੇ
ਹੈਂ ਇੱਧਰ ਵਿਖਾਈ ਸ਼ੰਭੂ ਚੌਗੀ, ਇਹ ਕੁੜੀ ਵੀ ਉੱਚੀ ਬੜੀ ਆ ਤੇ ਵਿਖਾਉਣਾ ਕਿੰਨੇ ਕੀ।
ਇਹ ਇੱਧਰ।
ਪਿਓਰ ਚੌਗੀ, ਪਿਓਰ ਚਾਰ ਦੰਦ ਸੰਦੀਪ ਸਿੰਘ, ਮਿਣ ਕੇ ਗਿਣ ਕੇ ਸਭ ਕੁਝ ਕਰਕੇ ਦਵਾਂਗੇ।
ਠੀਕ ਹੈ ਜੀ, ਚਾਰ ਦੰਦ, ਚਾਰ ਚਾਰ। ਉਹਦਾ ਦੁੱਧ ਕਿੰਨਾ ਹੋਣਾ?
ਦੁੱਧ ਸੰਦੀਪ ਸਿੰਘ ਇਹਦੇ ਕੋਲ ਚੌਦਾਂ ਪੰਦਰਾਂ ਕਿਲੋ। ਇਹ ਵੱਛੀ ਇਹਦੇ ਮਗਰ, ਇਹਦੀ ਵੱਛੀ ਉਹ ਅੰਦਰ ਵੱਜੀ ਵਿਖਾਉਂਦੇ ਬਾਅਦ ਚ।
ਅੱਛਾ, ਠੀਕ ਹੈ।
ਵੱਛੀ ਬੜੇ ਟੌਪ ਦੀ, ਰਹਿਣ ਦੇ ਕੋਈ ਨਹੀਂ।
ਬਹੁਤ ਵੱਡੀ ਵੈੜ ਹੈ ਨਾ ਜੀ।
ਹੈਂ ਤੇ ਥੋੜੀ ਜਿਹੀ ਡਰਾਕਲ ਆ, ਬਾਕੀ ਤੈਨੂੰ ਪਤਾ ਜਦੋਂ ਘਰੋਂ ਘਰੋਂ ਨੇ ਕੱਢੀ ਹੋਏ ਨਾ ਕਿਸੇ ਨੇ, ਫਿਰ ਡੰਗਰ ਡਰਦਾ ਹੀ ਡਰਦਾ।
ਹਾਂ,
ਵੇਖ ਵੱਛੀ ਘੋੜਾ ਹੀ ਆ ਕਿ ਨਹੀਂ? ਹੈ ਹੈ ਸੰਦੀਪ ਸਿੰਘ ਵੇਖ ਕੱਦ ਕੁੜੀਆ, ਇਹ ਜਿਹੜੀਆਂ ਉਹ ਨਹੀਂ ਫੜੀ ਫਿਰਦੇ ਹੁੰਦੇ ਮੇਲਿਆਂ ਮੂਲਿਆਂ ਦੇ, ਉਦਾਂ ਧੌਣ ਰੱਖਦੀ ਗਾਂ।
ਵਾਕਈ ਵੱਡੀ, ਬਹੁਤ ਵੱਡੀ ਵੈੜ ਆ। ਉਹ ਉਹ ਉਵੇਂ ਹੀ ਆ, ਉਵੇਂ ਹੀ ਆ ਜੀ।
ਹੈਂ ਧੌਣ ਬੰਦੇ ਦੇ ਉੱਤੇ ਰੱਖਣ ਡਈ ਕਿ ਨਹੀਂ?
ਹਾਂ,
ਕਿੱਡੀ ਆ ਏਡੇ ਕਾਕੇ ਦੀ, ਸਿਰ ਨੂੰ ਮੇਰੇ ਨੂੰ ਲੰਮਾ ਹੋ ਚੱਲਿਆ ਤੇ ਉਹਨੂੰ ਨੱਪੀ ਫਿਰਦੀ ਆ।
ਨਹੀਂ ਨਹੀਂ, ਸਹੀ ਸਹੀ ਗੱਲ ਹੈ ਜੀ।
ਐ ਨੂੰ ਕਰ, ਚਿੱਕੜ 'ਚ ਨਾ ਵੜ, ਚਿੱਕੜ 'ਚ ਨਾ ਵੜ, ਚਿੱਕੜ 'ਚ ਨਾ ਵੜ।
ਹੌਲੀ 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 ਹੌਲੀ, ਧਿਆਨ ਨਾਲ।
ਤੂੰ ਜਿੰਨੀ ਘਲਿਆਰੀ ਕੁੱਟੇ ਉਹਨੇ ਗਾਂ ਨੇ ਟੈਟ ਕਰਨਾ, ਕਿਉਂਕਿ ਇਹਨਾਂ ਨੂੰ ਘਲਿਆਰੀ ਨਹੀਂ ਪਈ ਹੁੰਦੀ ਪੁੱਤ। ਚੱਲ ਚੱਲ, ਜਾਣ ਦੇ ਜਾਣ ਦੇ, ਲੈ ਚੱਲ ਉੱਥੇ ਇਹਨੇ ਕਾਹਲੀ ਪਈ ਆ, ਜਾਣ ਦੇ ਜਾਣ ਦੇ।
ਚਲੋ ਲੈ ਜਾਓ, ਲੈ ਜਾਓ। ਬੱਚਾ ਮਗਰ ਨਾ ਇਹਨੇ?
ਇਹਦੇ ਮਗਰ ਵੱਛੀ ਸੰਦੀਪ ਸਿੰਘ, ਵੱਛੀਆਂ ਵਾਲੀਆਂ ਤਾਂ ਵਾਹਵਾ ਹੀ ਗਾਵਾਂ ਐਰਕਾਂ।
ਅੱਛਾ, ਬੱਚੀ ਇਹਦੇ ਮਗਰ। ਹਾਂ,
ਵੇਖ ਕੱਦ ਕੁੜੀਆਂ ਦਾ, ਚਵਾਈ ਸੰਦੀਪ ਸਿੰਘ ਇਹਨੂੰ ਕਿਤੇ ਲੱਗੀ ਆ, ਸਭ ਤੋਂ ਪਹਿਲਾਂ ਮਸ਼ੀਨ ਤੇ ਇਹ ਚੋਈ ਜਾਂਦੀ ਓ, ਤੇ ਹੱਥ ਨਾਲ ਵੀ ਚੋਣ ਡਊ ਨਾ ਬੰਦਾ ਦੋ ਮਿੰਟਾਂ 'ਚ।
ਹਾਂਜੀ।
ਵੇਖ ਇੱਧਰ ਕੱਟ ਵਾਲਾ ਲੇਵਾ।
ਹਾਂਜੀ ਬੋਲ ਸਾਹਿਬ।
ਸੰਦੀਪ ਸਿੰਘ, ਇਹਦਾ ਮੁੱਲ ਪੈਂਹਠ, ਇਹ ਦੋਵੇਂ ਸੱਠ ਸੱਠ ਦੀਆਂ ਜਾਂ ਇੱਕੋ ਰੇਟ।
ਸੱਠ ਸੱਠ ਦੀਆਂ।
ਕੱਦ ਵਿਖਾ ਦੇ ਬੱਚਿਆਂ ਦਾ, ਏਡੀਆਂ ਏਡੀਆਂ, ਜੇ ਕੋਈ ਸੱਠ ਹਜ਼ਾਰ ਦੀਆਂ ਬੱਚੀਆਂ ਦਿੰਦਾ ਤੇ ਮੈਨੂੰ ਜ਼ਰੂਰ ਦੱਸਿਓ।
ਲੈ ਵੀ ਸੱਠ ਸੱਠ ਹਜ਼ਾਰ ਦੇ। ਨਹੀਂ ਠੀਕ ਠੀਕ ਹੈ ਫੌਜੀ ਸਾਹਿਬ, ਠੀਕ ਹੈ।
ਹਾਂ, ਘੱਟ ਨਾ ਮੇਰੇ ਭਰਾ ਕਿਉਂ। ਦੁੱਧ ਵੱਛੀ ਇਹ ਵੀ ਵੀਹ ਕਿਲੋ ਭਰੂ, ਦੁੱਧ ਵੀ ਵੀਹ ਕਿਲੋ ਭਰੂ। ਮੌਸਮ ਬਹੁਤਾ ਗੰਦਾ ਵਾ ਤੇ ਗੰਦੇ ਮੌਸਮ ਸੂਈਆਂ ਪੰਜ ਸੱਤ ਦਿਨ।
ਚਲੋ ਤੇ ਆਹ ਜੀ।
ਇਹ ਸੰਦੀਪ ਸਿੰਘ ਗਾਂ ਵੇਖ ਲੈ ਕੀ ਆ, ਇਹਨੂੰ ਕੋਈ ਪਹਿਲਣ ਸਮਝ ਲੈ, ਦੂਜੇ ਸਮਝ ਲੈ, ਤੀਜੇ ਸਮਝ ਲੈ, ਆਪਣੀ ਸਮਝ ਕਰੇ।
ਹਾਂ ਥੱਲੇ ਲੈ।
ਛਿੱਗੀ ਆ ਮੂੰਹ ਉਦਾਂ ਵੇਖ ਲਾ ਕੇ
ਹਾਂਜੀ ਹੁਣ ਵਿਖਾ, ਤੋਰੋ ਮਾੜਾ ਜਿਹਾ ਫੌਜੀ ਸਾਹਿਬ, ਇੱਧਰ ਹੋ ਜਾ ਮਾੜਾ, ਤੁਸੀਂ ਮਾੜਾ ਲੇਵਾ ਵਿਖਾ ਦਿਓ ਜੀ।
ਹੈ ਕਿ ਜਾਨ
ਇੱਕ ਖੜਾਈ ਮਾੜਾ ਖੜਾਈ ਸੇਵਕਾ ਖੜਾਈ ਲੈ, ਹੁਣ ਦਿਖਾ, ਹੁਣ ਤੋਰੋ ਤੋਰੋ।
ਵੇਖ ਹੈ ਖਲਾ ਪੁੱਤ, ਖਲਾ ਖਲਾ ਚੱਲ। ਸੰਦੀਪ ਸਿੰਘ ਏਡੀ ਗਾਂ ਲੱਭਣ ਤੁਰੀਆਂ ਲੱਭਦੀ ਨਹੀਂ ਇਹਦੇ।
ਹਾਂਜੀ ਹਾਂਜੀ
ਅਸੀਂ ਚਲੋ ਮਹਾਰਾਜ ਦੇਈ ਜਾਂਦਾ ਵਪਾਰੀਆਂ ਤੇ ਵਪਾਰੀ ਲਈ ਤੁਰੇ ਆਉਂਦੇ। ਏਡੀ ਏਡੀ ਗਾਂ ਕਿਤੇ ਰੱਖਣੀ ਖਾਲਾ ਦਾ ਬੜਾ ਹੈਂ,
ਵੱਡੀ ਬੈੜ ਆ ਜੀ ਪੂਰੀ, ਇਹਨਾਂ ਨੂੰ ਖੁੱਲੀ ਛੱਡਣ ਵਾਲੀ ਆ ਫਾਰਮ 'ਚ ਹੈਂ।
ਏਦਾਂ ਹੀ ਖੁੱਲੀ ਸਹੀ ਸੰਦੀਪ ਸਿੰਘ। ਮਸ਼ੀਨ ਲਵਾਉਂਦੀ ਟਿਪ ਟੌਪ, ਕੋਈ ਗੱਲ ਹੀ ਨਹੀਂ। ਗਾਂ ਨੂੰ ਮਸ਼ੀਨ ਲੱਗੀ, ਦੁੱਧ ਕੱਢਿਆ ਇਹਨੇ ਪੈਂਤੀ ਕਿਲੋ ਉਹਨਾਂ ਦੀ ਜ਼ਬਾਨੀ।
ਹਾਂ ਹਾਂ
ਇਹਦਾ ਬੱਚੇ ਦੇ ਨਾੜੂ ਵਿਖਾ ਦਾਂਗੇ। ਤਿੰਨਾਂ ਕੁ ਦਿਨਾਂ ਦੀ ਸੂਈ ਕੋ ਵੀਹ ਕਿਲੋ ਬੋਲਾ ਹੋਊਗਾ।
ਹੁਣ ਇਸ ਟਾਈਮ
ਹਾਂ, ਤਿੰਨਾਂ ਦਿਨਾਂ ਦੀ ਸੂਈ ਅਜੇ ਤੇ ਦੰਦਾਂ ਤੋਂ ਛਿੱਗੀ ਜੇ।
ਠੀਕ ਆ।
ਕੋਈ ਕਹਦੇ ਇਹਨੂੰ ਤੀਜੇ, ਕੋਈ ਕਹਲੇ ਚੌਥੇ, ਕੋਈ ਕਹਲੇ ਦੂਜੇ। ਕੱਲ ਮੈਨੂੰ ਕੋਈ ਭੈਣ ਭਰਾ ਬਾਹਰੋਂ ਫੋਨ ਕਰਨ ਡਿਆ ਇੱਕ, ਆਂਦਾ ਯਾਰ ਫੌਜੀ ਸਾਹਿਬ ਇੱਕ ਚੱਕਰ ਨਹੀਂ ਸਮਝ ਆਈ ਵੀ ਮਈਆਂ ਮੋਗੀਆਂ ਤੀਜੇ ਚੌਥੇ ਸੂਏ ਜਾਂ ਗਾਈਆਂ ਮੋਗੀਆਂ।
ਹਾਂ ਹਾਂਜੀ ਹਾਂ
ਉਹ ਮੈਂ ਯਾਰ ਜਿਹਨੇ ਵੇਚਣਾ ਹੁੰਦਾ ਉਹਨੇ ਫਿਰ ਸੂਆ ਤਾਂ ਲੁਕਾਉਣਾ ਹੀ ਹੁੰਦਾ ਹੈ।
ਹਾਂ
ਕੋਈ ਦੱਸਦਾ ਵਾ ਮੇਰਾ ਇੰਨੀ ਉਮਰ ਹੋ ਗਈ ਆ,
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਨੀ?
ਹੂੰ
ਤੇ ਇਸੇ ਤਰ੍ਹਾਂ ਹੀ ਮਾਲ ਦਾ ਕੰਮ ਆ। ਹੁਣ ਚਲੋ ਆਪਣੀ ਸਮਝ ਨਾਲ ਲਓ। ਹੁਣ ਆਹ ਗਾਂ ਜਿਹੜੀ ਆਪਾਂ ਤੀਜੇ ਸੂਏ ਕਰਕੇ ਦੇਣੀ, ਕਿਉਂਕਿ ਫਾਰਮ 'ਚ ਬਹਿਣਾ ਖੀਰੀਆਂ ਖੀਰੀਆਂ ਸੂ ਪੈਂਦੀਆਂ ਹੈ।
ਸੁਸੂ ਪੈਂਦੀਆਂ ਬਿਲਕੁਲ ਜੀ।
ਹੁਣ ਐਡੀ ਗਾਂ ਜਿਹੜੀ ਆ ਖੀਰੀ ਨਹੀਂ ਸੂਈ ਹੋਊ, ਕੀ ਵੇਲਾ ਪੱਖਾ ਪੱਖੇ ਨੂੰ ਲੱਗ ਚੱਲੀ ਹੈ ਕਿਆ।
ਆਹ ਪੱਖੇ ਲੱਗ ਪਾ ਕਿੱਡੀ ਕਿੱਡੀ ਕਰ ਦਿੰਦੇ।
ਤੇ ਇਹਨੂੰ ਸਾਂਭਣਾ ਜਿਹੜਾ ਉਹ ਹੀ ਸਾਂਭ ਸਕਦੇ ਜਿਹਨਾਂ ਸਾਂਭ ਗਾਵਾਂ ਰੱਖੀਆਂ।
ਹਾਂ
ਬਾਕੀ ਸੰਦੀਪ ਸਿੰਘ ਸੀਲੀ ਵੱਲੋਂ ਕਿਸੇ ਗੱਲੋਂ ਖੁੱਜੀ ਨਹੀਂ ਬੈਠ ਵੇ। ਅਜੇ ਟਾਈਮ ਕਿਹੜਾ ਹੋਇਆ, ਦਸ ਗਿਆਰਾਂ ਵਜੇ ਆ। ਵੇ ਨਾੜਾ ਹੈ ਕਿ ਨਹੀਂ? ਬਹੁਤ ਚਵਾਈ ਸੰਦੀਪ ਸਿੰਘ।
ਹਾਂਜੀ
ਸੰਦੀਪ ਸਿੰਘ ਮੁੱਲ ਇਹਦਾ ਤੇ ਜੀ ਕਰਦਾ ਸਵਾ ਲੱਖ ਮੰਗਣ ਨੂੰ, ਜੇ ਹੁੰਦਾ ਕਿਤੇ ਥੋੜੀ ਜਿਹੀ ਸਿਆਲ ਫੇਰ ਸਵਾ ਡੇਢ ਹੀ ਹੋਣਾ ਹੈ।
ਹੂੰ
ਹੁਣ ਲੱਖ ਦੀ ਦੇ ਦਈਏ।
ਜਿੰਨਾ ਮਰਜ਼ੀ ਕਰ ਦਿਓ।
ਤੂੰ ਦੱਸ ਕਿੰਨਾ ਕਰਨਾ,
ਨੱਬੇ ਦੀ।
ਤੂੰ ਦੱਸ ਸ਼ੰਭੂ ਹੁਣ। ਹਾਂ, ਸ਼ੰਭੂ ਨੇ ਦੋ ਉਂਗਲਾਂ ਕਰਦੀਆਂ, ਮੈਂ ਆਂਦਾ ਵੀਹ ਹਜ਼ਾਰ ਡਾ ਦੋਗੇ, ਪੰਜ ਹਜ਼ਾਰ ਕਹਿ ਕੇ ਦੋ ਹਜ਼ਾਰ ਕਿਹਾ ਸੀ ਹੈਂ।
ਸ਼ੰਭੂ ਨੂੰ ਕੀ ਦੱਸਣਾ ਵਾ ਕਿ ਮੈਂ ਹੀ ਕਰਦਾ ਹੁਣ।
ਪਚਾਸੀ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਆ, ਕੋਈ ਵੇਲੋ ਜੇ ਹੈਗੀ ਕੱਢ ਦੋ ਤੁਸੀਂ।
ਠੀਕ ਆ, ਖੁਸ਼ ਆ ਕਿ ਕਹਰ ਰਹਿ ਗਈ ਕੋਈ? ਅੱਸੀ ਹਜ਼ਾਰ ਦੀ ਦੇਣੀ ਤੀਹ ਕਿਲੋ ਵਾਲੀ ਗਾਂ। ਫੇਰ ਮੈਨੂੰ ਫੋਨ ਕਰੀ ਜੋ ਫੌਜੀ ਸਸਤੀਆਂ ਵਾਲਾ ਸਸਤੀਆਂ ਵਾਲਾ।
ਚਲੋ ਚਲੋ।
ਕਮੈਂਟ ਚਲੋ ਮਾੜਾ ਚੰਗਾ ਕੋਈ ਕਰਦਾ ਹੀ ਨਹੀਂ ਭੈਣ ਭਰਾ, ਪਰ ਇਹਦੋਂ ਸਸਤੀ ਕੋਈ ਗਾਂ ਅੱਸੀ ਹਜ਼ਾਰ ਦੀ ਮਿਲ ਜੇ ਤੇ ਮੈਨੂੰ ਜ਼ਰੂਰ ਦੱਸਿਓ।
ਨਹੀਂ ਨਹੀਂ ਠੀਕ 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 ਹੈ ਫੌਜਾ। ਨਹੀਂ ਜਾਇਜ਼ ਆ, ਜਾਇਜ਼ ਆ,
ਹੈਂ, ਤੀਹ ਕਿਲੋ ਵਾਲੀ ਗਾਂ ਦੀ ਸਾਹਿਬ ਵੇਖ ਇੱਥੇ ਮੇਰੇ ਲਾਗੇ ਆ ਖਲੋ ਸਹੀ, ਕਿੱਡੀ ਕਿੱਡੀ ਗਾਂ, ਐਡੀ ਗਾਂ ਐਵੇਂ ਬਣ ਜਾਂਦੀ।
ਨਹੀਂ ਜਾਇਜ਼
ਇਹੋ ਜਿਹੀ ਵੱਛੀ ਨਹੀਂ ਮਿਲਦੀ ਤੀਹ ਹਜ਼ਾਰ ਦੀ, ਪੈਂਤੀ ਹਜ਼ਾਰ ਦੀ ਵੱਛੀ ਨਹੀਂ ਦਿੰਦਾ ਅਗਲਾ।
ਨਹੀਂ ਮਿਲ ਨਹੀਂ ਮਿਲ।
ਇਹਦੀ ਵੱਛੀ ਬਹੁਤ ਟੌਪ ਸੰਦੀਪ ਸਿੰਘ, ਇਹਦੇ ਮਗਰ ਵੱਛੀ ਆ।
ਆਹ ਜੀ।
ਜੇ ਕਿ ਭੈਣ ਭਰਾ ਨੇ ਵੱਛੀ ਛੱਡਣੀ ਉਹ ਪੰਜ ਹਜ਼ਾਰ ਦੀ ਰੱਖੂੰਗਾ।
ਹੂੰ
ਵੱਛੀ ਵਿਖਾ ਦਿੰਦੇ ਇਹਦੀ, ਪੰਜ ਹਜ਼ਾਰ ਦੀ ਵੱਛੀ ਰੱਖੂੰਗਾ ਮੈਂ।
ਚਲੋ ਇਹ ਗੱਭਣਾ।
ਹਾਂ, ਗੱਭਣ ਸੰਦੀਪ ਸਿੰਘ ਵੇਖ ਗਾਈ।
ਅੱਛਾ ਇਹ ਗੱਭਣਾ, ਵੱਡੀ ਬੜੀ ਗਾਂ ਹੈ ਜੀ ਇਹ ਵੀ।
ਹਾਂ, ਜਰਸੀ ਸੰਦੀਪ ਸਿੰਘ ਇਹ, ਪਰ ਡਰਾਕਲ ਬਹੁਤ ਜ਼ਿਆਦਾ ਈ।
ਹਾਂ
ਚੱਲ ਪੁੱਤ ਚੱਲ, ਤੋਰ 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 ਤੋਰ।
ਤੋਰ ਲੈ ਚਲੋ, ਹੌਲੀ ਲੈ ਚੱਲ।
ਇਹ ਨਾ ਘਰੋਂ ਨਹੀਂ ਕੱਢੀ ਬੰਦਿਆਂ ਨੇ, ਜਿੰਨਾ ਕੋ ਹੈਗੀ ਸੀ ਨਾ।
ਹਾਂ
ਚੱਲ ਪੁੱਤ ਚੱਲ।
ਅਜੇ ਦੇਣੇ ਦੇ ਰਹਿੰਦੇ ਸੰਦੀਪ ਸਿੰਘ ਦਸ ਬਾਰਾਂ, ਪੰਦਰਾਂ ਵੀ ਖੜ ਸਕਦੀ ਜੇ, ਪਰ ਹੁਣ ਗਾਂ ਪੁੜਾ ਲਾਉਣ ਡਿਆ ਪਈ ਆ, ਦਸ ਬਾਰਾਂ ਦਿਨ ਲੈਣੇ, ਲਾਲਾ ਲੂਲਾ ਕਰਨ ਡਿਆ ਪਈ ਆ।
ਹਾਂ, ਹਾਂਜੀ,
ਇਹਨੇ ਦੁੱਧ ਕੱਢਿਆ ਉਹ ਆਂਦੇ ਪੰਜੀ ਤੀਹ ਕਿਲੋ, ਤੇ ਆਪਣੀ ਸਮਝ ਨਾਲ ਲਿਓ, ਵੇਖ ਲਓ ਵੀ ਗਾਂ ਕਿੱਡੀ ਆ, ਦੇ ਸਕਦੀ ਪੰਜੀ ਤੀਹ ਕਿਲੋ ਕਿ ਨਹੀਂ ਦੇ ਸਕਦੀ, ਹੈ ਕਿ ਨਹੀਂ?
ਅੱਛਾ ਜੀ, ਹਾਂ,
ਚੱਲ ਪੁੱਤ। ਥਾਣ ਤੇ ਚਵਾ ਸੰਦੀਪ ਸਿੰਘ ਨੂੰ ਗੱਭਣ ਨੂੰ ਕਿਤੇ ਲੱਗਾ ਨਾ, ਮਤਲਬ ਮੋਟਰ ਹੀ ਚੱਲਦੀ ਦੋ ਦੀ, ਕੋਈ ਕਮੀ ਪੇਸ਼ੀ ਨਹੀਂ, ਬਹੁਤ ਟੌਪ ਦੀ ਗਾਂ ਵਾ। ਜਿਹੜੇ ਭੈਣ ਭਰਾ ਲੈਣੇ ਆਪਣੀ ਸਮਝ ਨਾਲ, ਬਾਕੀ ਜਿੱਦਾਂ ਮਰਜ਼ੀ। ਥੋੜੀ ਜਿਹੀ ਡਰਾਕਲ ਹੈਗੀ ਜੇ, ਹੱਥ ਹੁੱਥ ਲਾਓ, ਨਵਾਓ ਧਵਾਓ, ਕੋਈ ਗੱਲ ਨਹੀਂ। ਲੈ ਚੱਲ ਪੁੱਤ, ਲੈ ਚੱਲ। ਇਹੋ ਜੀ ਜਰਸੀ ਹੁਣ ਜੇ ਕੋਈ ਭੈਣ ਭਰਾ ਕਹਿੰਦਾ ਵੱਡੀ ਲੈਣੀ ਆ ਤਾਂ ਫਿਰ ਆਹ ਲਵੇ, ਗਰਮੀ ਵੀ ਮਨਾਊ, ਸਰਦੀ ਵੀ ਨਾ ਮਨਾਊ, ਦੁੱਧ ਵੀ ਚੰਗਾ ਪਾਊ।
ਹੂੰ, ਰੋਸਟਾ ਬਾਗੀ ਜਰਸੀ ਨਾਲੇ ਵਧੀਆ ਜੀ।
ਹੈਂ, ਜੇ ਇਹਨੇ ਬੱਚਾ ਚੰਗਾ ਪਾਤਾ ਤਾਂ ਨਜ਼ਾਰਾ ਹੀ ਬਣ ਜੂ।
ਬਿਲਕੁਲ ਜੀ,
ਜਿੱਡੀ ਗਾਂ ਵਾ, ਜੇ ਬੱਚਾ ਇਹਨੇ ਜਰਸੀ ਦਾ ਪਾਤਾ ਤੇ ਫਿਰ ਨਜ਼ਾਰਾ ਹੀ ਵੱਖਰਾ, ਕਿਉਂਕਿ ਜਰਸੀ ਜਾਂ ਆ ਜਾਂਦੀ, ਜਰਸੀ ਨੂੰ ਟੀਕਾ ਜਰਸੀ ਦਾ ਲੱਗਾ ਹੁੰਦਾ। ਹੁਣ ਐਡਾ ਮਾੜਾ ਤੇ ਕੋਈ ਕੋਈ ਟੀਕਾ ਲਵਾਉਂਦਾ, ਜਿਹੜਾ ਚੰਗੀ ਗਾਂ ਰੱਖੀ ਹੈ ਨਾ ਉਹ ਟੀਕਾ ਚੰਗਾ ਹੀ ਲਵਾਉਂਦਾ।
ਬਿਲਕੁਲ ਜੀ।
ਤੇ ਸੰਦੀਪ ਸਿੰਘ ਮੁੱਲ ਇਹਦਾ ਵੀ ਅੱਸੀ ਹਜ਼ਾਰ, ਤੂੰ ਬਾਕੀ ਜਿੱਦਾਂ ਕਰਨੀ ਕਰ ਲੈ ਯਾਰ।
ਤੇ ਫੁੱਲ ਭਰਨ ਦੀ ਕੀਮਤ ਕੀ ਆ? ਹਾਂ,
ਕਿੰਨੇ ਦੇ ਦਈਏ?
ਦੱਸ ਦੋ ਪਰ ਹੁਣ ਜਿੰਨਾ ਮਰਜ਼ੀ ਤੁਸੀਂ
ਸੱਤਰ ਦੀ ਦੇ ਦਈਏ,
ਛੱਡ ਦੋ, ਤਿੰਨ ਹਜ਼ਾਰ ਹੋਰ ਛੱਡ ਦੋ, ਚਲੋ ਪੈਂਹਠ ਹਜ਼ਾਰ ਤੇ,
ਪੰਜ ਹਜ਼ਾਰ ਛੱਡ ਦੇ, ਪੈਂਹਠ ਹਜ਼ਾਰ। ਮਗਰ ਕਿੰਨਾ ਰਹਿ ਗਿਆ ਓਏ? ਤੇ ਚੱਲ ਸੰਦੀਪ ਸਿੰਘ ਜੇ ਗੱਭਣ ਗੱਭਣ ਕੋਈ ਲੈ ਗਿਆ ਭੈਣ ਭਰਾ, ਹੋਰ ਦੋ ਹਜ਼ਾਰ ਛੱਡ ਦਾਂਗੇ, ਤਰੇਹਠ ਦੀ ਦੇ ਦਾਂਗੇ।
ਚਲੋ ਤਰੇਹਠ ਹਜ਼ਾਰ ਤੇ,
ਤੇ ਜੇ ਸੂਈ ਦਿੱਤੀ ਮੁੜ ਕੇ ਵੇਚੀ ਤੇ ਫੇਰ ਸੱਤਰ ਦੀ ਵੇਚਣੀ ਜੇ।
ਚਲੋ ਠੀਕ।
ਆ ਜਾ ਪਹਿਲਾਂ ਬੱਚੇ ਵਿਖਾਈਏ, ਬੱਚੇ ਵਿਖਾ ਦਈਏ, ਮੁੜ ਕੇ ਗਾਵਾਂ ਵਿਖਾਉਂਦੇ।
ਆ ਵਿਖਾ ਸ਼ੰਭੂ ਬੱਚੇ।
ਆਹ ਵੱਛੀ ਜਿਹੜੀ ਚਾਰ ਦੰਦ ਵੱਛੀ ਵੱਡੀ ਆ ਨਾ ਪਹਿਲਣ, ਉਹ ਵੱਛੀ ਚਿੱਟੇ ਰੰਗ 'ਚ ਜਿਹੜੀ ਜ਼ਿਆਦਾ, ਉਹਦੀ ਜਿਹੜੀ ਥੋੜੀ ਡਰਦੀ ਵੱਛੀ।
ਹੂੰ
ਆਹ ਵੱਛਾ ਦੂਜੀ ਚਾਰ ਨੰਬਰ ਵੱਛੀ ਜਿਹੜੀ ਪਹਿਲਾਂ ਤੋਰੀ, ਉਹਦਾ ਵੱਛਾ ਤਾਜ਼ਾ। ਆਹ ਵੱਛੀ ਵੱਡੀ ਗਾਂ ਦੀ, ਠਾਲ ਲਾ ਇਹਨਾਂ ਨੂੰ ਯਾਰ, ਇਹਦਾ ਨਾੜੂ ਵਿਖਾ ਦੇ।
ਹੂੰ,
ਇਹ ਤਿੰਨਾਂ ਦਿਨਾਂ ਦੀ ਸੂਈ ਵੱਡੀ, ਨਾੜੂ ਆਹ ਨਾੜੂ ਗਿੱਲਾ ਜੇ।
ਠੀਕ ਆ। ਹੂੰ,
ਵੱਛੀ ਵਿਖਾ ਦੇ ਇਹਨੂੰ, ਕਰ ਵੱਛੀ ਆਹ ਕੱਢ। ਪੰਜ ਹਜ਼ਾਰ ਦੀ ਵੱਛੀ ਆਪਾਂ ਰੱਖਾਂਗੇ ਆਹ ਜਿਹੜੀ, ਵੇਖਦੇ ਹੱਡ ਪੈਰ ਹੋਣੇ ਹੈਂ।
ਠੀਕ ਆ, ਚੰਗੀ ਬੈੜ ਜੀ।
ਜੇ ਰੱਖਣੀ ਹੋਊ ਕਹਿੰਦੇ ਤਾਂ ਟੀਕੇ ਟੂਕੇ ਦਾ ਮਾੜਾ ਮੋਟਾ ਅਗਲਾ ਦੱਸਿਆ ਵਾ, ਜੇ ਕਿਸੇ ਭੈਣ ਭਰਾ ਨੇ ਛੱਡਣੀ ਹੋਊ ਤੇ ਪੰਜ ਹਜ਼ਾਰ ਦੀ ਰੱਖ ਲਾਂਗੇ, ਫਿਰ ਗਾਈ ਤੁਹਾਡੀ ਹੋਰ ਸਸਤੀ ਹੋ ਜੂ।
ਚਲੋ
ਤੇ ਅਸੀਂ ਉੱਦਾਂ ਬੱਚਾ ਥੱਲੇ ਨਹੀਂ ਛੱਡਦੇ, ਬੋਤਲਾਂ ਦੁੱਧ ਪਿਆਉਂਦੇ ਜੇ, ਜਿੱਦਾਂ ਮਰਜ਼ੀ ਥੱਲੇ ਛੱਡ ਕੇ ਖੜੋ। ਦੂਜੀਆਂ ਦੇ ਆਹ ਆਹ ਵਿਖਾ ਦੇ।
ਆਹ ਬੱਚੇ ਦਿਖਾ ਦੇ ਸ਼ੰਭੂ।
ਆਹ ਜਿਹੜੀ ਜਰਸੀ ਸੰਦੀਪ ਸਿੰਘ ਉਹ ਤਰਤਾਲੀ ਪਾਇਆ ਨਾ, ਉਹਦਾ ਮੁੱਲ ਕਿ ਚਾਲੀ ਪਾਇਆ ਹੈਂ।
ਇੱਕ ਨੰਬਰ ਵਾਲੀ।
ਆਹ ਵੱਛੀ ਤਰਤਾਲੀ ਵਾਲੀ ਦਾ ਬੱਚਾ ਵੱਛਾ, ਆਹ ਵੱਛੀ ਆ ਉਹ ਪੰਜਾਹ ਵਾਲੀ ਗਾਂ ਦੀ, ਉੱਠ ਪਾ ਤਾਂ ਹਾਲ ਦੇ ਨਾੜੂ ਨਾਲ ਇਹਦਾ ਵੀ।
ਠੀਕ ਆ,
ਆਹ ਜਰਸੀ ਜਿਹੜੀ ਪੰਜਾਹ ਵਾਲੀ ਪਹਿਲਣ ਵੱਛੀ ਆਵੇ, ਨਾੜੂ ਜਾਂ ਗਿੱਲਾ, ਕੱਲ ਦੀ ਸੂਈ ਆਵੇ, ਉਹ ਮਾਰਨ ਡਈ ਸਲੇਡਾ ਜਿਹਾ ਵੀ ਹੈਂ।
ਚਲੋ
ਇਹੋ ਬੱਚੇ ਤੇ ਇਹੋ ਹੀ ਗਾਵਾਂ ਸੰਦੀਪ ਸਿੰਘ, ਗਾਵਾਂ ਦਸ ਆ ਮੇਰੇ ਖਿਆਲ ਨਾਲ, ਤਿੰਨ ਤਿੰਨ ਛੇ ਤਿੰਨ ਨੌ ਤੇ ਦਸ ਗਾਵਾਂ ਜੇ। ਤੇ ਮਾਲ ਮੇਰਾ ਵੀਰ ਵਧੀਆ ਭਾਅ ਪਾਇਆ ਤੇ ਛੇਤੀ ਛੇਤੀ ਲੈ ਜਿਓ ਤੇ ਆਪਾਂ ਹੋਰ ਲੈ ਆਈਏ, ਠੀਕ ਨੀ?
ਬਿਲਕੁਲ ਜੀ।
ਬਾਕੀ ਇੰਨੀਆਂ ਗੱਲਾਂ ਪਤਾ ਸੰਦੀਪ ਸਿੰਘ, ਬਹੁਤੀ ਗੱਲਬਾਤ ਨਾ ਕਰੀਏ। ਫਿਰ ਐਡਰੈਸ ਇੱਕ ਵਾਰੀ ਦੱਸਦੇ, ਪਿੰਡ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਮੋਬਾਈਲ ਨੰਬਰ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਸੌ ਇੱਕੀ। ਸਵੇਰੇ ਛੇ ਵਜੇ ਤੋਂ ਲੈ ਕੇ ਰਾਤ ਨੌ ਵਜੇ ਤੱਕ ਫੋਨ ਕਰਨਾ, ਮੇਰੇ ਭੈਣ ਭਰਾ ਗੁੱਸਾ ਨਾ ਕਰਿਓ। ਇਹੋ ਹੀ ਨੰਬਰ ਮੇਰਾ ਰਿਸ਼ਤੇਦਾਰਾਂ ਨੂੰ, ਇਹੋ ਹੀ ਤੁਹਾਡੇ ਕੋਲ ਆ। ਤੇ ਫਿਰ ਨਾ ਰਾਤ ਮੈਂ ਫੋਨ ਬੰਦ ਨਹੀਂ ਕਰਦਾ, ਤੇ ਮੈਨੂੰ ਜਦੋਂ ਗਿਆਰਾਂ ਵਜੇ ਕੋਈ ਉਠਾ ਆਉਂਦਾ ਫਿਰ ਮੁਸ਼ਕਲ ਹੁੰਦੀ, ਆਪਾਂ ਤਿੰਨ ਚਾਰ ਵਜੇ ਉੱਠਣ ਵਾਲੇ ਬੰਦੇ ਆ। ਤੇ ਭੈਣ ਬੇਨਤੀ ਆ ਗਾੜੀ, ਤੁਸੀਂ ਨਾ ਮੰਨੋਗੇ ਤੇ ਚਲੋ ਤੁਹਾਡੀ ਮਰਜ਼ੀ।
ਬਿਲਕੁਲ ਜੀ, ਬਿਲਕੁਲ।
ਦਿਨੇ ਜਿੰਨਾ ਮਰਜ਼ੀ ਫੋਨ ਕਰਿਓ, ਛੇ ਵਜੇ ਆਈਦਾ ਗੁਰਦੁਆਰੇ ਤੋਂ, ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਰਾਤ ਜਿੰਨਾ ਮਰਜ਼ੀ ਫੋਨ ਲਾਈ ਜਾਓ।
ਚਲੋ ਠੀਕ,
ਇੰਨੀਆਂ ਗੱਲਾਂ ਪਤਾ ਸੰਦੀਪ ਸਿੰਘ, ਮਾਲ ਆਪਣੀ ਤਸੱਲੀ ਇੱਥੇ ਕਰਨੀ ਜੇ, ਚੋ ਕੇ ਖੜੋ, ਗੱਬਣ ਨੂੰ ਪਾਸ ਕਰਕੇ ਖੜੋ, ਜਿੰਨੀ ਵਾਰੀ ਮਰਜ਼ੀ ਚੋ, ਦੋ ਡੰਗ ਚੋ, ਤਿੰਨ ਡੰਗ ਕੋ ਲਾਮਾ ਕੋਈ ਨਹੀਂ। ਘਰ ਜਾ ਕੇ ਥੋੜ੍ਹੀ ਜੀ ਮਾੜੀ ਜੀ ਵੀ ਉਨੀ ਇੱਕ ਹੁੰਦੀ ਤੇ ਸਿਰ ਚੜ ਜਾਂਦੇ ਆ, ਕਿਉਂਕਿ ਸਾਂਭ ਹੀ ਨਹੀਂ ਕਰਦੇ।
ਬਿਲਕੁਲ ਜੀ।
ਆ ਦੋ ਚਾਰ ਗਾਵਾਂ ਪਿੱਛੇ ਜੇ ਮੁੜ ਮੁੜ ਕੇ ਆਈਆਂ, ਉਹਨਾਂ ਦੇ ਥਣ ਹੀ ਵੜ ਛੱਡੇ, ਦੁੱਧ ਵਾਲੀ ਤੇ ਗੱਲ ਹੀ ਛੱਡੋ, ਥਣਾਂ ਦੇ ਜ਼ਖਮ ਇੰਨੇ ਕਰ ਛੱਡੇ।
ਹੂੰ,
ਤੇ ਫਿਰ ਉਹ ਥਣ ਥੁਣ ਠੀਕ ਕੀਤੇ, ਫਿਰ ਗਾਵਾਂ ਵੇਚੀਆਂ। ਚਲੋ ਵਿਕ ਤੇ ਸਾਡੀਆਂ ਜਾਣੀਆਂ ਸੀ, ਪਰ ਇਦਾਂ ਨਹੀਂ ਚਾਹੀਦਾ। ਜਿਹੜਾ ਭੈਣ ਭਰਾ ਲੈ ਜਾਂਦਾ ਇੱਥੇ ਪੈਸੇ ਲੈਣੇ ਜੇ, ਗਾਂ ਫੇਰ ਤੋਰਨੀ ਜੇ। ਇਹ 'ਚ ਕੋਈ ਗੱਲ ਲਿਹਾਜ਼ ਨਹੀਂ ਜੇ ਵੀ ਜਿਹੜੇ ਤੁਸੀਂ ਕਹੋ ਵੀ ਗਾਈ ਪਹਿਲਾਂ ਆ ਜੇ ਤੇ ਪੈਸੇ ਬਾਅਦ 'ਚ, ਨਾ। ਗਾਵਾਂ ਘਰ ਵੱਜੀਆਂ, ਪੈਸੇ ਖਰਚ ਕੇ ਲਿਆਏ ਆ, ਤੁਸੀਂ ਪੈਸੇ ਦੇ ਦਿਓ ਤੇ ਗਾਂ ਲੈ ਜਾਓ, ਉਧਾਰ ਕਰਨਾ ਹੀ ਨਹੀਂ।
ਚਲੋ ਬਿਲਕੁਲ।
ਬਾਕੀ ਇੰਨੀਆਂ ਬੇਨਤੀਆਂ ਸੰਦੀਪ ਜੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ।